ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆ ਬੰਦਗੀ ਦੇ ਘਰ, ਜਿੱਦਾਂ ਕਿ ਸਿੱਖਾਂ ਦੇ ਇਤਿਹਾਸਕ ਸਥਾਨ ਅੰਮ੍ਰਿਤਸਰ, ਤੇ ਅੱਜ ਤੁਹਾਨੂੰ ਇਤਿਹਾਸਿਕ ਬੁੰਗਿਆਂ ਦੇ ਦਰਸ਼ਨ ਕਰਵਾਵਾਂਗੇ ਤੇ ਪੂਰੇ ਅੰਮ੍ਰਿਤਸਰ ਦਾ ਜਿੱਥੇ ਜਿੱਥੇ ਅਸੀਂ ਜਾਵਾਂਗੇ, ਨਾਲ ਦੀ ਨਾਲ ਤੁਹਾਨੂੰ ਉਹਦੀ ਵੀਡੀਓ ਦਿਖਾਵਾਂਗੇ ਵੀ ਕਿੱਥੇ ਕਿੱਥੇ ਘੁੰਮੇ ਜੋ।
ਹਾਂਜੀ ਸੰਗਤੋ, ਹੁਣ ਪਹੁੰਚ ਚੁੱਕੇ ਹਾਂ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਜਿਸ ਅਸਥਾਨ ਤੇ ਅਸੀਂ ਉਸ ਗੇਟ ਤੇ ਆ ਜਿਸ ਦੇ ਰਾਈਟ ਸਾਈਡ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆ ਜੀ ਦੀ ਮ੍ਰਿਤਕ ਦੇਹ ਰੱਖੀ ਗਈ ਸੀ। ਤੇ ਇਸ ਜਗ੍ਹਾ ਦੇ ਉੱਤੇ ਥੋੜੀ ਕੰਸਟਰਕਸ਼ਨ ਚੱਲ ਰਹੀ ਹੈ, ਨਹੀਂ ਤਾਂ ਇਸ ਜਗ੍ਹਾ ਤੇ ਤੁਹਾਨੂੰ ਦਿਖਾਉਂਦੇ ਵੀ ਇਸ ਜਗ੍ਹਾ ਤੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਗਈ ਹੈ। ਇਸ ਤੋਂ ਬਾਅਦ ਸੰਗਤ ਜੀ, ਅਸੀਂ ਉਸ ਜਗ੍ਹਾ ਦਾ ਰੁਖ ਕਰਦੇ ਹਾਂ ਜਿੱਥੇ ਇਤਿਹਾਸਿਕ ਟਾਵਰ ਲੱਗੇ ਆ। ਜਦੋਂ ਉੱਨੀ ਸੌ ਤੀਹ ਦੇ ਵਿੱਚ ਪਹਿਲੀ ਵਾਰ ਬਿਜਲੀ ਆਈ ਸੀ ਹਰਿਮੰਦਰ ਸਾਹਿਬ ਦੇ ਵਿੱਚ, ਤਾਂ ਇਹ ਅੱਠ ਟਾਵਰ ਲਗਾਏ ਗਏ ਸੀ, ਜਿਨ੍ਹਾਂ ਵਿੱਚੋਂ ਦੋ ਅੱਜ ਵੀ ਦੇਖਣ ਨੂੰ ਤੁਹਾਨੂੰ ਮਿਲ ਜਾਣਗੇ, ਇਹ ਉਸ ਜਗ੍ਹਾ ਤੇ ਮੌਜੂਦ ਮਿਲ ਜਾਣਗੇ। ਇਸ ਤੋਂ ਬਾਅਦ ਸੰਗਤ ਜੀ, ਅਸੀਂ ਉਸ ਕੋਨੇ 'ਚ ਪਹੁੰਚ ਜਾਂਦੇ ਹਾਂ ਜਿੱਥੇ ਅਸੀਂ ਜਾ ਕੇ ਜਲ ਛਕਦੇ ਹਾਂ ਤੇ ਜਿੱਥੋਂ ਦੀ ਸਾਨੂੰ ਰਾਮਗੜ੍ਹੀ ਬੁੰਗਿਆਂ ਦੇ ਬਾਹਰੋਂ ਦੀ ਦਰਸ਼ਨ ਹੁੰਦੇ ਨੇ। ਸੰਗਤ ਜੀ, ਇਸ ਤੋਂ ਬਾਅਦ ਰੁਖ ਕਰਦੇ ਹਾਂ ਅਸੀਂ ਚਮਤਕਾਰੀ ਬੇਰੀ ਦਾ, ਜਿੱਥੋਂ ਦੀ ਬੀਬੀ ਰਜਨੀ ਜੀ ਦੇ ਪਿੰਗਲਾ ਪਤੀ ਜਿੱਦਾਂ ਕਿ ਇਸ਼ਨਾਨ ਕਰਕੇ ਪੂਰੇ ਤਰ੍ਹਾਂ ਸਹੀ ਹੋ ਗਏ ਸੀ। ਤੇ ਇਸ ਬੇਰੀ ਦੇ ਦਰਸ਼ਨ ਕਰੋ, ਮਤਲਬ ਅਗਰ ਕੁਛ ਵੀ ਤੁਸੀਂ ਇੱਥੇ ਆ ਕੇ ਕੋਈ ਵੀ ਦੁੱਖੜਾ, ਤੁਹਾਨੂੰ ਕੋਈ ਵੀ ਸਕਿਨ ਪ੍ਰੋਬਲਮ ਕੁਛ ਵੀ ਆ, ਤਾਂ ਇੱਥੇ ਇਸ਼ਨਾਨ ਕਰਨ ਤੇ ਉਹ ਚੀਜ਼ ਤੁਹਾਡੀ ਹੱਲ ਹੋ ਜਾਂਦੀ ਆ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਅਸੀਂ ਰੁਖ ਕਰਦੇ ਹਾਂ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਆ ਜਾਂਦਾ ਆ। ਸੰਨ ਚੁਰਾਸੀ ਦੇ ਵਿੱਚ ਟੈਂਕ ਤੋਪ ਇਸ ਤੋਂ ਅੱਗੇ ਨਹੀਂ ਲੰਘ ਪਾਏ ਸੀ। ਮਤਲਬ ਕਹਿਣ ਦਾ ਭਾਵ ਇਹ ਹੈ ਕਿ ਬਾਬਾ ਜੀ ਦਾ ਪਹਿਰਾ ਇੱਥੇ ਖੁਦ ਦਾ ਪਹਿਰਾ ਸੀਗਾ। ਇਹ ਬਾਬਾ ਦੀਪ ਸਿੰਘ ਜੀ ਇੱਥੇ ਆਪ ਆ ਵਿਰਾਜਮਾਨ ਹੋਏ ਸੀ। ਉਸ ਤੋਂ ਬਾਅਦ ਪਹੁੰਚ ਜਾਂਦੇ ਹਾਂ ਅਸੀਂ ਦੋ ਨਿਸ਼ਾਨ ਸਾਹਿਬਾਂ ਦੇ ਵਿਚਕਾਰ, ਜਿੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜੀ ਦੀ ਅੰਤਿਮ ਸ਼ਹੀਦੀ ਹੋਈ ਸੀ। ਜਿਸ ਤੋਂ ਬਾਅਦ ਅਸੀਂ ਰੁਖ ਕਰਦੇ ਹਾਂ ਲੰਗਰ ਹਾਲ ਸਾਈਡ ਵਾਲੇ ਪਾਸੇ, ਜਿੱਥੇ ਬੁੰਗਿਆਂ ਦੇ ਜਾਣ ਦਾ ਸਾਨੂੰ ਰਾਹ ਮਿਲ ਜਾਂਦਾ ਹੈ। ਉਸਦੇ ਖੱਬੇ ਪਾਸੇ ਹੀ ਤੁਹਾਨੂੰ ਅੰਦਰ ਜਾਣ ਦਾ ਪੂਰਾ ਰਾਹ ਮਿਲ ਜੇਗਾ, ਜਿੱਥੋਂ ਦੀ ਤੁਹਾਨੂੰ ਬੁੰਗਿਆਂ ਦੇ ਪੂਰੇ ਦਰਸ਼ਨ ਹੋ ਜਾਣਗੇ। ਬੁੰਗਿਆਂ ਦੇ ਅੰਦਰ ਦੀ ਪਰਿਕਰਮਾ ਕਰਦੇ ਹਾਂ ਤਾਂ ਆਪਾਂ ਚਾਰੋਂ ਪਾਸੇ ਦੇਖਦੇ ਹਾਂ, ਅੱਜ ਵੀ ਇਤਿਹਾਸਕ ਛੋਟੀ ਇੱਟ ਦੇ ਸਾਰੇ ਜਗ੍ਹਾ ਬਣਾਈ ਗਈ ਆ, ਜੋ ਬੁੰਗਿਆਂ ਦੀ ਜਗ੍ਹਾ ਹੈ। ਸੰਗਤ ਜੀ, ਇਸ ਤੋਂ ਬਾਅਦ ਤੁਹਾਨੂੰ ਇਤਿਹਾਸਕ ਸਿੱਲ ਦੇ ਦਰਸ਼ਨ ਕਰਾਉਂਦੇ ਹਾਂ ਤੇ ਜੋ ਕਿ ਬਹੁਤ ਵੱਡਾ ਜਿਉਂਦਾ ਜਾਗਦਾ ਸਬੂਤ ਹੈ ਖਾਲਸੇ ਦੀ ਦਿੱਲੀ ਦੇ ਉੱਤੇ ਜਿੱਤ ਦਾ, ਜੋ ਸਿੱਲ ਸ਼ਾਹਜਹਾਨ ਦੇ ਤਖਤ ਦੇ ਨੀਚੇ ਲੱਗੀ ਹੋਈ, ਜੋ ਜੱਸਾ ਸਿੰਘ ਰਾਮਗੜ੍ਹੀਆ ਜੀ ਪੱਟ ਕੇ ਲੈ ਕੇ ਆਏ ਸੀਗੇ ਸਿੱਲ ਨੂੰ ਘੜੀਸ। ਸਤਾਰਾਂ ਸੌ ਤਿਰਾਸੀ ਈਸਵੀ ਦੇ ਵਿੱਚ ਇਹ ਸਿੱਲ ਪੱਟੀ ਗਈ ਸੀ ਤੇ ਜੋ ਕਿ ਖਾਲਸੇ ਦੀ ਜਿੱਤ ਦਾ ਬਹੁਤ ਵੱਡਾ ਸਬੂਤ ਹੈ। ਸੰਗਤ ਜੀ, ਹੁਣ ਤੁਹਾਨੂੰ ਅਸੀਂ ਉੱਪਰ ਲੈ ਚੱਲਦੇ ਹਾਂ ਬੁੰਗਿਆਂ ਦਾ ਦ੍ਰਿਸ਼ ਦਿਖਾਉਣ ਲਈ। ਜਿੰਨੇ ਹੀ ਬੁੰਗੇ ਉੱਪਰ ਨੂੰ ਆ, ਉਨਾ ਹੀ ਡੂੰਘਾਈ ਦੇ ਵਿੱਚ ਵੀ ਆ, ਜਿੱਥੇ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਤਖਤ ਸੀ, ਜਿੱਥੇ ਉਹ ਵਿਰਾਜਮਾਨ ਹੁੰਦੇ ਸੀ। ਪਰ ਕੰਸਟਰਕਸ਼ਨ ਦੇ ਚੱਲਣ ਕਾਰਨ ਅਸੀਂ ਤੁਹਾਨੂੰ ਥੱਲੇ ਲਿਆਉਣ ਦੀ ਸਾਨੂੰ ਮਨਜ਼ੂਰੀ ਨਹੀਂ ਮਿਲੀ, ਇਸ ਲਈ ਤੁਹਾਨੂੰ ਉੱਪਰ ਦਾ ਵਿਊ ਦਿਖਾਉਂਦੇ ਹਾਂ। ਅਗਰ ਤੁਸੀਂ ਇਸ ਜਗ੍ਹਾ ਤੇ ਤੁਸੀਂ ਆਉਂਦੇ ਹੋ ਹਰਿਮੰਦਰ ਸਾਹਿਬ, ਤਾਂ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਦਰਸ਼ਨ ਜ਼ਰੂਰ ਕਰਵਾਇਆ ਕਰੋ, ਤਾਂ ਜੋ ਉਹਨਾਂ ਨੂੰ ਆਪਣੇ ਸਿੰਘ ਹੋਣ ਤੇ ਮਾਣ ਹੋਵੇ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਦੱਸਿਓ ਵੀ ਅਸੀਂ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਜਾ ਸਕਦੇ ਹਾਂ ਔਰ ਕਿਸ ਤੇ ਵੀਡੀਓ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।